ਬਾਜਰੇ ਦੀ ਰੋਟੀ ਕੌਣ ਬਣਾਇਆ?
ਬਾਜਰੇ ਦੀ ਰੋਟੀ ਬਣਾਉਂਦੇ ਆ ਬਾਈ। ਹਰੇਕ ਦੀ ਜਨਾਨੀ ਤੋਂ ਨਹੀਂ ਬਣਦੀ, ਜਿਹੜੀ ਬੁੱਢੀ ਹੈ ਘਰ 'ਚ ਉਹ ਤੋਂ ਨਹੀਂ ਬਣਦੀ।
ਬਾਜਰੇ ਦੀ ਰੋਟੀ ਬਣਾ ਰਹੇ ਹੋ ਖਨੌਰੀ ਬਾਰਡਰ ਤੇ।
ਭਾਬੀ ਨੇ ਸਭ ਕੁਝ ਸਿਖਾ ਰੱਖਿਆ।
ਹਾਂ।
ਆਏ ਹੁੰਦੇ ਆ ਬਹਿ ਬਹਿ।
ਸਹੀ ਗੱਲ ਆ, ਭਰਜਾਈ ਨੇ ਸਭ ਕੁਝ ਸਿਖਾਤਾ।
ਨਜ਼ਾਰੇ ਹੁੰਦੇ ਆ ਬਹਿ ਬਹਿ।
ਆਹ ਕਿਹੜਾ ਹੈ? ਇੱਧਰ ਮੂੰਹ ਕਰੀਂ ਬਾਈ ਓਏ। ਅੱਛਾ, ਠੀਕ ਹੈ। ਇਹ ਆਨੰਦਪੁਰੀਆ।
ਉੱਤੋਂ ਉੱਤੋਂ ਨਹੀਂ ਦੱਸਦੇ ਵੀ ਅਸੀਂ ਘਰੇ ਕੰਮ ਨਹੀਂ ਕਰਦੇ।
ਹਾਂ।
ਹੁਣ ਪਤਾ ਲੱਗਦਾ।
ਹੁਣ ਪਤਾ ਲੱਗਦਾ ਬਈ ਪਹਿਲਾਂ ਘਰੇ ਵੀ।
ਜੀ ਥੱਲੇ ਹੁਣ ਕੱਢਦੇ ਕੱਢਦੇ ਹਾਂ।
ਨਹੀਂ, ਆਪਾਂ ਨਹੀਂ ਕਰਦੇ।
ਉੱਥੇ ਪਕਾ ਇਹਨੂੰ, ਇਹ ਉਤਾਰ ਦੇ।
ਹਾਂ, ਸਭ ਲਗਾਈ ਕੇ ਪਿੱਛੇ ਲੱਗੇ ਹੈ। ਆਹ ਚੀਜ਼ ਤੋਂ ਪਤਾ ਲੱਗਦਾ ਹੈ।
ਤੀਵੀਂ ਕੁਛ ਨਹੀਂ ਕਹਿੰਦੀ।
ਤੀਵੀਂ ਨੇੜੇ ਹੀ ਨਹੀਂ ਆਂਦੀ ਕਿ ਸਭ ਆਪ ਨੂੰ ਕਰਨਾ ਪੈਂਦਾ।
ਹਾਂ, ਯਹੀ तो बात है भाई।
ਤੀਵੀਂ ਕਰਦੀ ਹੈ ਸਾਡੇ ਪਾਣੀ। ਖੇਤੀ, ਖੇਤੀ, ਖੇਤੀ ਪਕਾ ਕੇ ਦਈਏ ਵੀ ਹਰਿਆਣਵੀ ਬੰਦੇ ਆ। ਚੌਟਾਲਾ ਬੋਲਾ ਬਾਈ, ਬਾਜਰੇ ਦੀ ਰੋਟੀ ਚਾਹੀਦੀ ਹੈ, ਭਰਾ ਹੈ ਚੌਟਾਲਾ ਸਾਡਾ ਛੋਟਾ।
ਅੱਛਾ।
ਫਿਰ ਮੈਂ ਬਾਈ ਛੋਟੇ ਵੀਰ ਨੂੰ ਖਵਾਵਾਂਗੇ ਬਾਜਰੇ ਦੀ ਰੋਟੀ ਪਕਾ ਕੇ।
ਕਿਉਂ ਚੌਟਾਲੇ, ਬਾਜਰੇ ਦੀ ਰੋਟੀ ਖਾਏਂਗਾ ਅੱਜ? ਅੱਛਾ ਯਾਰ। ਆਹ ਕੀ ਖਾਈ ਜਾਨਾ? ਖਿਚੜੀ।
ਬਾਜਰੇ ਦੀ ਖਿਚੜੀ।
ਬਾਜਰੇ ਦੀ ਖਿਚੜੀ, ਵਾਹ, ਕਿਆ ਬਾਤ ਹੈ।
ਛਾਂਟ ਕੇ ਮੰਗਾਈ ਹੈ ਸੰਦੀਪ ਨੇ।
ਠੀਕ ਹੈ ਜੀ। ਬਾਜਰੇ ਦੀ ਰੋਟੀ ਕਿਸੇ ਕਿਸੇ ਤੋਂ ਪੱਕਦੀ ਹੈ ਬਾਈ। ਆ ਸਾਡੇ ਚੋਬਰਾਂ ਨੇ ਬਣਾਤੀਆਂ ਭਰਾਵਾ, ਧੰਨਵਾਦ ਇਹਨਾਂ ਦਾ।
ਨੰਦਪੁਰੀ ਥੋੜਾ ਘਿਓ ਪਾਈ ਹੈ, ਕੱਢੀ ਜੀ।
ਲਿਆ ਬਾਈ ਨੰਦਪੁਰੀ।
ਸਵਾਦ।
ਥਾਲ ਪਕੜਾ ਦੇ ਮਨੀਸ਼ ਨੂੰ। ਪਕੜਾ, ਪਕੜਾ। ਔਰ ਚਮਚ ਫੜਾ ਦੇ। ਖਿਚੜਾ ਪਵਾਨੇ ਆ।
ਕੱਢੀ ਸਰ।
ਆ ਪਈ ਹੈ ਅੰਬਰਤੀ ਹੈ, ਆਹੀ ਚ ਅੰਬਰਤੀ ਹੈ।
ਹਾਂ।
ਇਹ ਚ ਖਿਚੜਾ।
ਖਿਚੜਾ।
ਚੱਲ ਹੁਣ ਫਿਰ ਆ ਜਾ ਤੂੰ।
ਬਾਜਰੇ ਦਾ।
ਸਬਜ਼ੀ ਵੀ ਪਈ ਹੈ।
ਹੈਂ?
ਚੱਲ ਭਾਂਡੇ ਸਾਫ਼ ਕਰ ਲਈਏ ਇੱਕ ਵਾਰੀ, ਰੋਟੀ ਬਾਅਦ ਚ ਖਾਣੇ।
ਨਾ ਭਰਾ, ਖਾ ਲਓ ਨਾ ਯਾਰ।
ਰੋਟੀ ਦਾ ਕੰਮ ਨਿਬੇੜਦੇ ਆ ਫਿਰ ਪਹਿਲਾਂ ਆਪਾਂ।
ਭਾਂਡੇ ਭੁੰਡੇ ਕਰ
ਥਾਲੀ ਫੜਾ ਦੇ ਮੈਨੂੰ।
ਤੇ ਘਰ ਤੇ ਲਹੂ ਮੇਰਾ ਬਹੁਤ ਪੀਤਾ ਵਾ। ਮੈਨੂੰ ਆਹ ਫੜਾ ਦੇ, ਆਹ ਫੜਾ ਦੇ।
ਚਾਚਾ।
ਇਹ ਪਿਆਰ ਹੁੰਦਾ ਦੇਖਿਆ।
ਚਾਚਾ ਤੂੰ ਵੀ ਕਹਿੰਦਾ ਲਹੂ ਪੀਂਦਾ।
ਉਹ ਬੰਦ ਕਿਉਂ ਕਰਦਾ? ਰੋਟੀਆਂ ਤੱਤੀ ਕਰਨੀਆਂ ਪਏਗੀਆਂ ਫਿਰ।
ਕਰ ਲਾਂਗੇ ਬਾਅਦ ਚੋਂ।
ਅੱਜ ਤਾਂ ਕਾਟੋ ਫੁੱਲਾਂ ਤੇ ਲੱਗਦੀ ਐ।
ਚਾਚਾ ਚਮਚ ਕੋਣ ਫੜਾਊਗਾ?
ਘਿਓ ਪਾ ਦੇ ਯਾਰ।
ਕਿਆ
ਕੋਈ ਕੋਈ ਬੋਤੇ ਨਹੀਂ ਹੁੰਦਾ ਕੋਈ।
ਕਿਆ ਉਹ ਇੱਥੇ ਬੋਰੀ ਬੰਨ੍ਹੀ ਐ ਘਿਓ ਪਾਉਣ ਨੂੰ?
ਕੋਈ ਕਹਿੰਦਾ ਘਿਓ ਆ ਦੇ।
ਨਾ ਪੁੱਛ ਲੈ, ਬੋਰੀ ਬੰਨ੍ਹੀ ਇੱਥੇ ਘਿਓ ਪਾਉਣ ਨੂੰ?
ਉਹ ਪਿਆ ਹੈ ਦੇਸੀ ਘਿਓ। ਬਾਬੇ ਨਾਨਕ ਦਾ ਲੰਗਰ ਹੈ।
ਜਿਹੜਾ ਸਿੱਟ ਗਿਆ ਅੱਧਾ ਕਿਲੋ, ਉਹ ਕਿੱਥੇ ਗਿਆ?
ਉਹ
ਉਹ ਕਿਸੇ ਦੇ
ਕਹਿੰਦਾ ਘੇ ਕਿੱਥੇ ਗਿਆ, ਕਹਿੰਦਾ ਮੇਰਾ।
ਉਹ ਕਿਸੇ ਦੇ ਕਰਮਾਂ 'ਚ ਸੇਵਾ ਲੱਗ ਗਈ।
ਸੇਵਾ ਲੱਗ ਗਈ ਉਹਦਾ।
ਜੇਬ ਚੋਂ ਘੇ ਸਿੱਟੇ ਆਏ, ਦੇਖ ਲੈ ਬੰਦਾ ਮੈਂ ਚੋਬਰ, ਏਦਾਂ ਦੇ ਚੋਬਰ ਹੈ ਸਾਡੇ।
ਹੱਥ ਚੋਂ ਲਫਾਫਾ ਡਿੱਗ ਪਿਆ ਜੇਬ ਦੇ।
ਫਿਰ ਢੋਕਲੇ ਵੀ ਖਵਾਏ ਤੁਹਾਨੂੰ।
ਢੋਕਲੇ ਤਾਂ ਖਾਣੇ ਵੀ ਤੇ।
ਆਏ ਹਾਏ, ਸੀਸੌ ਚ ਪੈ ਗਏ ਢੋਕਲੇ।
ਉਹ ਖਾਣ ਪੀਣ ਵਾਲਿਆਂ ਦੀ ਗਿਣਤੀ ਨਹੀਂ ਕਰਦੇ ਹੁੰਦੇ।
ਢੋਕਲੇ।
ਲਿਆ ਫਿਰ ਲਿਫਾਫੇ 'ਚ ਦਿੱਤਾ ਕਰ ਲੈਣਾ ਕਿਉਂ?
ਲਫਾਫੇ 'ਚ ਦਿੱਤਾ ਕਰ।
ਆ ਪਰ ਹੱਥ ਪਰ ਨਾ ਛੋੜ।